ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਤੇਰਾਂ ਜਨਵਰੀ ਲੋਹੜੀ ਦਾ ਤਿਉਹਾਰ ਆ। ਆਪਣੀ YouTube family ਨੂੰ ਮੇਰੇ ਵੱਲੋਂ ਲੋਹੜੀ ਦੀਆਂ ਬਹੁਤ-ਬਹੁਤ ਵਧਾਈਆਂ। ਪਰਮਾਤਮਾ ਕਰੇ ਇਹ ਲੋਹੜੀ ਦਾ ਤਿਉਹਾਰ ਤੁਹਾਡੇ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਲੋਹੜੀ ਦਾ ਤਿਉਹਾਰ ਆ ਹਨਾ, ਭੈਣਾਂ ਆਪਣੇ ਭਰਾਵਾਂ ਨੂੰ ਉਡੀਕਦੀਆਂ ਨੇ। ਜਿੰਨਾ ਟਾਈਮ ਮਾਂ ਪਿਓ ਜਿਉ- ਜਿਉਂਦੇ ਹੁੰਦੇ ਆ ਤਾਂ ਉਹ ਆਪਣੀਆਂ ਧੀਆਂ ਲਈ ਕੋਈ ਵੀ ਤਿਉਹਾਰ ਆ ਜਿਹੜਾ ਪਹਿਲਾਂ ਹੀ ਪੁੱਜਦਾ ਕਰ ਦਿੰਦੇ ਆ, ਤੇ ਕੁੜੀਆਂ ਕਿਸੇ ਚੀਜ਼ ਦੀਆਂ ਜਾਂ ਪੈਸੇ ਦੀਆਂ ਭੁੱਖੀਆਂ ਨਹੀਂ ਹੁੰਦੀਆਂ। ਉਹਨਾਂ ਨੂੰ ਇਹ ਹੁੰਦਾ ਵੀ ਸਾਡੇ ਮਾਪਿਆਂ ਵੱਲੋਂ ਕੁਛ ਆਵੇ ਤੇ ਸਹੁਰੇ ਘਰ ਦੇ ਵਿੱਚ ਉਹਨਾਂ ਦਾ ਮਾਣ ਸਤਿਕਾਰ ਵੱਧਦਾ ਗਾ। ਪਾਲੀ ਆਪਣੇ ਵਿਹੜੇ ਦੇ ਵਿੱਚ ਉਦਾਸ ਬੈਠੀ ਹੁੰਦੀ ਆ। ਲੋਹੜੀ ਦਾ ਤਿਉਹਾਰ ਸੀ। ਸਵੇਰੇ ਪਾਲੀ ਦੇ ਘਰ ਵਾਲਾ ਜਦੋਂ ਕੰਮ ਤੇ ਜਾਂਦਾ, ਪਾਲੀ ਉਹਨੂੰ ਕਹਿੰਦੀ ਵੀ ਤੁਸੀਂ ਅੱਜ ਵੀ ਕੰਮ ਤੇ ਚੱਲੇ ਹੋ, ਅੱਜ ਤਾਂ ਲੋਹੜੀ ਦਾ ਤਿਉਹਾਰ ਆ। ਉਹ ਕਹਿੰਦਾ ਕਿ ਦੇਖ ਪਾਲੀ, ਆਪਣੀਆਂ ਗਰੀਬਾਂ ਦੀਆਂ ਕਾਹਦੀਆਂ ਲੋਹੜੀਆਂ ਦੀਵਾਲੀਆਂ, ਜੇ ਮੈਂ ਕਮਾਈ ਕਰੂੰਗਾ ਫੇਰ ਹੀ ਆਥਣ ਨੂੰ ਹਨਾ ਜਵਾਕਾਂ ਨੂੰ ਕੁਛ ਚਾਰ ਚੀਜ਼ਾਂ ਲਿਆ ਕੇ ਦੇਊਂਗਾ, ਵੀ ਇਹ ਤਿਉਹਾਰ ਤਾਂ ਵੱਡੇ ਲੋਕਾਂ ਦੇ ਹੁੰਦੇ ਆ, ਆਪਾਂ ਤਾਂ ਉਹੀ ਕਮਾਉਣਾ ਤੇ ਉਹੀ ਖਾਣਾ, ਵੀ ਅੱਜ ਵੀ ਮੈਂ ਛੁੱਟੀ ਨਹੀਂ ਕਰ ਸਕਦਾ। ਤਾਂ ਚਲੋ ਪਾਲੀ ਆਪਣੇ ਘਰ ਵਾਲੇ ਦਾ ਟਿਫਨ ਪੈਕ ਕਰਦੀ ਆ ਤੇ ਉਹਨੂੰ ਭੇਜ ਦਿੰਦੀ ਆ। ਹੌਲੀ ਹੌਲੀ ਉਹ ਕੰਮ ਧੰਦੇ ਨਿਬੇੜਦੀ ਆ ਤੇ ਵਿਹੜੇ ਦੇ ਵਿੱਚ ਬੈਠੀ ਉਹ ਥੋੜ੍ਹੀ ਉਦਾਸ ਹੁੰਦੀ ਆ, ਕਿਉਂਕਿ ਗਿਆਰਾਂ ਕੁ ਮਹੀਨੇ ਪਹਿਲਾਂ ਹੀ ਉਹਦੀ ਮਾਂ ਦੀ ਮੌਤ ਹੋਈ ਹੁੰਦੀ ਆ ਤੇ ਉਹਦੀ ਮਾਂ ਦੀ ਮੌਤ ਤੋਂ ਬਾਅਦ ਉਹਦਾ ਲੋਹੜੀ ਦਾ ਪਹਿਲਾ ਤਿਉਹਾਰ ਹੁੰਦਾ। ਉਹ ਸੋਚਾਂ ਦੇ ਵਿੱਚ ਖੁੱਭੀ ਹੁੰਦੀ ਆ ਕਿ ਪਿਛਲੇ ਸਾਲ ਜਦੋਂ ਲੋਹੜੀ ਸੀ ਤਾਂ ਉਹਦੀ ਮਾਂ ਆਈ, ਦੋ ਦਿਨ ਪਹਿਲਾਂ ਹੀ ਆ ਗਈ ਸੀ, ਉਹਦੇ ਵਾਸਤੇ ਰਿਉੜੀਆਂ, ਗੱਚਕ ਨਾਲ ਬਰਫੀ ਦਾ ਡੱਬਾ ਤੇ ਪੰਜ ਸੌ ਰੁਪਈਆ ਉਹਨੂੰ ਦੇ ਗਈ ਸੀ। ਤੇ ਜਦੋਂ ਉਹਨੇ ਕਿਹਾ ਸੀ ਪਾਲੀ ਨੇ ਵੀ ਮਾਂ ਚੱਲ ਤੂੰ ਇੰਨਾ ਕੁਛ ਲੈ ਆਈ ਹੈ ਨਾ ਮੇਰੇ ਜਵਾਕਾਂ ਨੂੰ ਖਾਣ ਨੂੰ, ਵੀ ਪੰਜ ਸੌ ਰਹਿਣ ਦੇ, ਤਾਂ ਉਹਦੀ ਮਾਂ ਕਹਿੰਦੀ ਵੀ ਨਹੀਂ ਧੀਏ, ਲੋਹੜੀ ਕਰਕੇ ਮੈਨੂੰ ਪੈਨਸ਼ਨ ਆ ਜਿਹੜੀ ਉਹ ਪਹਿਲਾਂ ਹੀ ਮਿਲ ਗਈ ਸੀ, ਮੈਂ ਸੋਚਿਆ ਵੀ ਚੱਲ ਮੇਰੀ ਧੀ ਝਾਕਦੀ ਹੋਊ। ਕੋਈ ਨਾ ਪੁੱਤ, ਬੁੜੀਆਂ ਕੁੜੀਆਂ ਕੋਲੇ ਪੈਸੇ ਹੋਣੇ ਚਾਹੀਦੇ ਆ, ਵੀ ਮੇਰੀ ਤਾਂ ਪੈਨਸ਼ਨ ਆ ਜਾਂਦੀ ਆ, ਚੱਲ ਇਹ ਪੰਜ ਸੌ ਤੂੰ ਰੱਖ ਲਾ, ਕਦੇ ਕੋਈ ਲੋੜ ਪੈ ਜਾਂਦੀ ਆ। ਇਹ ਸੋਚਾਂ ਸੋਚਦੀ ਪਾਲੀ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਤੇ ਉਹ ਸੋਚਦੀ ਆ ਵੀ ਚੱਲ ਕੋਈ ਨਾ ਹਨਾ, ਵੀ ਮਾਂ ਪਿਓ ਕਿਹੜਾ ਸਦਾ ਹੀ ਬੈਠੇ ਰਹਿੰਦੇ ਆ, ਸੁੱਖ ਨਾਲ ਮੇਰੇ ਭਰਾ ਭਰਜਾਈ ਹੈਗੇ ਆ, ਅੱਜ ਮੇਰਾ ਭਰਾ ਜ਼ਰੂਰ ਆਊਗਾ। ਉਡੀਕਦੀ ਆ ਉਹ, ਉਹਦੀਆਂ ਅੱਖਾਂ ਗੇਟ ਤੇ ਲੱਗੀਆਂ ਹੁੰਦੀਆਂ ਤੇ ਉਹ ਨਾ ਉੱਥੇ ਹੀ ਕੰਬਲ ਜਿਹਾ ਲੈ ਕੇ ਪੈ ਜਾਂਦੀ ਆ। ਇੰਨੇ ਨੂੰ ਉਹਨਾਂ ਦੀ ਗਵਾਂਢਣ ਆਉਂਦੀ ਆ ਤੇ ਉਹ ਕਹਿੰਦੀ ਪਾਲੀ ਕੁੜੇ, ਪਾਲੀ ਪੈ ਗਈ, ਅੱਜ ਤਾਂ ਤਿਉਹਾਰ ਦਾ ਦਿਨ ਆ ਤੇ ਤੂੰ ਵਿਹਲੀ ਹੋ ਕੇ ਵੀ ਪਈ ਆ। ਪਾਲੀ ਚੱਲ ਕਹਿੰਦੀ ਭੈਣੇ ਮੈਂ ਸੁੱਤੀ ਨਹੀਂ ਹੈਗੀ, ਮੈਂ ਤਾਂ ਊਈਂ ਪਈ ਆ। ਉਹ ਕਹਿੰਦੀ ਆਇਆ ਨਹੀਂ ਤੇਰਾ ਭਰਾ ਲੋਹੜੀ ਲੈ ਕੇ? ਕਹਿੰਦੀ ਨਾ ਭੈਣੇ ਆਇਆ ਨੀਗਾ, ਉਸੇ ਨੂੰ ਉਡੀਕੀ ਜਾਂਦੀ ਆ। ਉਹ ਕਹਿੰਦੀ ਲੈ ਪਿਛਲੇ ਸਾਲ ਤਾਂ ਤੇਰੀ ਮਾਂ ਆਈ ਸੀ ਹਨਾ, ਆਂਟੀ ਜਦੋਂ ਆਉਂਦੀ ਤੇ ਪਹਿਲਾਂ ਹੀ ਆ ਜਾਂਦੀ ਸੀ ਦੋ ਦਿਨ, ਭਰਾ ਭਰਜਾਈਆਂ ਤਾਂ ਭੈਣੇ ਇਹੋ ਜਿਹੇ ਹੁੰਦੇ ਨੇ ਵਰਤਣ ਦੇ, ਪਰ ਭੈਣੇ ਮੇਰਾ ਭਰਾ ਤਾਂ ਮੇਰਾ ਬਹੁਤਾ ਹੀ ਕਰਦਾ ਗਾ। ਪਾਲੀ ਕੋਲੋਂ ਗੱਲਾਂ ਕਰਦੀ ਆ, ਮੇਰੇ ਭਰਾ ਭਰਜਾਈ ਤਾਂ ਕੱਲ੍ਹ ਹੀ ਆ ਕੇ ਮੈਨੂੰ ਲੋਹੜੀ ਦੇ ਗਏ, ਇੰਨਾ ਸਮਾਨ ਲਿਆਏ ਵੀ ਸਾਨੂੰ ਘਰੇ ਸਮਾਨ ਲਿਆਉਣ ਦੀ ਤਾਂ ਲੋੜ ਹੀ ਨਹੀਂ ਪੈਣੀ। ਤੇ ਪਾਲੀ ਉਹਨੂੰ ਕਹਿੰਦੀ ਚੱਲ ਵਧੀਆ ਭੈਣੇ, ਵਧਾਈਆਂ ਤੈਨੂੰ ਬਹੁਤ ਬਹੁਤ, ਤੇ ਆਹ ਸੂਟ ਬੜਾ ਸੋਹਣਾ ਪਾਇਆ ਤੂੰ। ਕਹਿੰਦੀ ਮੈਂ ਤੈਨੂੰ ਸੂਟ ਹੀ ਦਿਖਾਉਣ ਆਈ ਸੀ।
ਮੇਰੀ ਭਰਜਾਈ ਮੇਰਾ ਸੂਟ ਸਵਾ ਕੇ ਲਿਆਈ ਆ, ਦੇਖ ਕਿੰਨਾ ਸੋਹਣਾ ਨਿੱਘਾ ਨਿੱਘਾ, ਮੇਰੀ ਭਰਜਾਈ ਤਾਂ ਮੇਰਾ ਬਾਹਲਾ ਤੇ ਉਹ ਕਰਦੀ ਆ। ਤੇ ਉਹਨਾਂ ਨੂੰ ਪਤਾ ਹਨਾ ਵੀ ਸਾਡਾ ਹੱਥ ਥੋੜ੍ਹਾ ਜਿਹਾ ਤੰਗ ਹੀ ਰਹਿੰਦਾ ਤੇ ਮੇਰੇ ਭਰਾ ਭਰਜਾਈ ਕੋਲ ਪੈਸੇ ਦੀ ਕੋਈ ਕਮੀ ਨਹੀਂ, ਕਿਤੇ ਵੀ ਵਿਹਾਰ ਤਿਉਹਾਰ 'ਤੇ ਮੈਨੂੰ ਤਾਂ ਪੈਸਾ ਖਰਚ ਕਰਨ ਹੀ ਨਹੀਂ ਦਿੰਦੇ। ਨਾਲੇ ਜਾਂਦਾ ਹੋਇਆ ਮੇਰਾ ਭਰਾ ਮੈਨੂੰ ਇਕਵੰਜਾ ਸੌ ਰੁਪਈਆ ਦੇ ਗਿਆ, ਆਹ ਸੂਟ ਦੇ ਗਈ ਮੇਰੀ ਭਰਜਾਈ, ਮੇਰੇ ਜਵਾਕਾਂ ਦੇ ਕੱਪੜੇ, ਚੱਲ ਭੈਣੇ ਜਿਉਂਦੇ ਵੱਸਦੇ ਰਹਿਣ। ਪਾਲੀ ਆ ਜਿਹੜੀ ਉਹ ਸੋਚਦੀ ਆ ਵੀ ਭਰਾ ਭਰਜਾਈ ਦੇ ਤਾਂ ਮੇਰੇ ਵੀ ਕੋਈ ਕਮੀ ਨਹੀਂ ਹੈਗੀ ਗੀ, ਚੱਲ ਬਾਹਲੇ ਅਮੀਰ ਨਹੀਂ ਪਰ ਫਿਰ ਵੀ ਵਧੀਆ ਹੱਥ ਸਰਦੇ ਵਾਲੇ ਆ ਤੇ ਮੇਰਾ ਭਰਾ ਵੀ ਆਊਗਾ ਜ਼ਰੂਰ, ਉਡੀਕ ਕਰਦੀ ਆ ਉਹ। ਤੇ ਚਲੋ ਭਾਈ ਭੈਣਾਂ ਨੂੰ ਹਨਾ ਹੁੰਦੀ ਆ ਭਰਾਵਾਂ ਦੀ, ਕਰਦੇ ਕਰਾਉਂਦੇ ਗੁਆਂਢਣ ਆ ਜਿਹੜੀ ਗੱਲਾਂ ਮਾਰ ਕੇ ਚਲੀ ਜਾਂਦੀ ਆ। ਉਸ ਤੋਂ ਬਾਅਦ ਪਾਲੀ ਉੱਠਦੀ ਹੈਗੀ ਤੇ ਜਵਾਕ ਆ ਜਿਹੜੇ ਉਹ ਗਏ ਹੁੰਦੇ ਨੇ ਜਵਾਕਾਂ ਦੇ ਨਾਲ ਪਾਥੀਆਂ ਮੰਗਣ, ਤੇ ਉਹ ਸੋਚਦੀ ਆ ਵੀ ਕੋਈ ਨਾ ਕੋਈ ਕੰਮ ਨੂੰ ਹੱਥ ਪਾ ਲਾਂ ਤੇ ਵੀ ਹੁਣ ਤਾਂ ਆਥਣ ਹੁੰਦਾ ਜਾਂਦਾ ਗਾ ਵੀ ਵੀਰ ਨੇ ਕੀ ਆਉਣਾ। ਤੇ ਉੱਧਰ ਪਾਲੀ ਦਾ ਜਿਹੜਾ ਭਰਾ ਹੁੰਦਾ ਜੱਸਾ, ਜੱਸਾ ਆਪਦੇ ਘਰ ਵਾਲੀ ਨੂੰ ਸਵੇਰੇ ਕਹਿ ਕੇ ਗਿਆ ਹੁੰਦਾ ਵੀ ਮੈਂ ਮਾੜਾ ਜਿਹਾ ਖੇਤ ਗੇੜਾ ਮਾਰ ਆਵਾਂ ਤੇ ਤੂੰ ਤਿਆਰ ਹੋ ਜੀਂ। ਚਲੋ ਆਉਂਦਿਆਂ ਨੂੰ ਉਹਦੀ ਭੈਣ ਭਰਜਾਈ ਆ ਜਿਹੜੀ ਪਾਲੀ ਦੀ, ਉਹ ਤਿਆਰ ਹੋ ਜਾਂਦੀ ਆ ਜੱਸੇ ਦੇ ਘਰ ਵਾਲੀ। ਜੱਸਾ ਆ ਕੇ ਆਪਦੇ ਘਰ ਵਾਲੀ ਨੂੰ ਕਹਿੰਦਾ ਕਿ ਤੂੰ ਐਂ ਕਰ, ਮੈਨੂੰ ਨਹਾਉਣ ਨੂੰ ਪਾਣੀ ਪਾ ਤੇ ਚੱਲ ਆਪਾਂ ਭੈਣ ਕੋਲੇ ਚੱਲਾਂਗੇ। ਉਹ ਕਹਿੰਦੀ ਤੂੰ ਕਿਹੜੀ ਭੈਣ ਦੀ ਗੱਲ ਕਰਦਾ? ਉਹ ਕਹਿੰਦਾ ਆਪਣੀ ਭੈਣ ਪਾਲੀ ਦੀ। ਜੱਸਾ ਉਹਨੂੰ ਕਹਿੰਦਾ ਕਿ ਪਾਲੀ ਭੈਣ ਕੋਲੇ ਚੱਲਾਂਗੇ। ਉਹ ਕਹਿੰਦੀ ਵੀ ਦੇਖ ਜੱਸੇ, ਜਦੋਂ ਤੱਕ ਤੇਰੀ ਮਾਂ ਜਿਉਂਦੀ ਸੀ ਬਥੇਰਾ ਤੇਰੀ ਭੈਣ ਨੂੰ ਉਹਨੇ ਘਰ ਢੋਇਆ, ਜਿਹੜੀ ਪੈਨਸ਼ਨ ਹੁੰਦੀ ਸੀ ਸਾਰੀ ਤੇਰੀ ਭੈਣ 'ਤੇ ਲਾ ਦਿੰਦੀ ਸੀ। ਤੇਰੀ ਭੈਣ ਦੇ ਘਰੇ ਤਾਂ ਰੰਗ ਭਾਗ ਲੱਗੇ ਆ, ਤੇਰਾ ਜੀਜਾ ਵੀ ਹੈਗਾ, ਉਹਦੇ ਸੱਸ ਸਹੁਰਾ ਵੀ ਹੈਗੇ ਨੇਗੇ, ਭਾਵੇਂ ਅੱਡ ਬੈਠੇ ਆ ਫਿਰ ਵੀ ਉਹਦੇ ਸਿਰ 'ਤੇ ਹੱਥ ਤਾਂ ਹੈ। ਮੇਰੀ ਭੈਣ ਜਿਹਦੇ ਨਾਲ ਸੱਸ ਸਹੁਰਾ ਗਾ ਤੇ ਮੇਰਾ ਤਾਂ ਜੀਜਾ ਵੀ ਬਾਹਰ ਰਹਿੰਦਾ, ਮੇਰੀ ਭੈਣ ਇਕੱਲੀ ਹੋਊਗੀ, ਮੇਰਾ ਭਰਾ ਵੀ ਜਾ ਕੇ ਨਹੀਂ ਖੜਦਾ ਮੇਰੀ ਭੈਣ ਦੇ, ਤਾਂ ਬੋਝ ਹੀ ਲੱਗਦੀ ਆ ਉਹਨੂੰ ਉਹ। ਦੇਖ ਮੇਰੀ ਭੈਣ ਛੋਟੀ ਆ, ਆਪਾਂ ਮੇਰੀ ਭੈਣ ਕੋਲੇ ਚੱਲਾਂਗੇ। ਉਹ ਕਹਿੰਦਾ ਕਿ ਤੇਰੀ ਭੈਣ ਕੋਲੇ ਆਪਾਂ ਬਾਅਦ 'ਚ ਜਾ ਆਵਾਂਗੇ, ਵੀ ਅੱਜ ਮੇਰੀ ਭੈਣ ਉਡੀਕਦੀ ਹੋਊਗੀ ਵੀ ਮਾਂ ਮੁੱਕੀ ਤੋਂ ਬਾਅਦ ਮੇਰੇ ਕੋਲੇ ਕੋਈ ਲੋਹੜੀ ਲੈ ਕੇ ਨਹੀਂ ਆਇਆ। ਕਹਿੰਦੀ ਤੂੰ ਤਾਂ ਸਾਰਾ ਦਿਨ ਭੈਣ ਦੀ ਕੁੱਛੜ 'ਚ ਵੜਿਆ ਰਿਹਾ ਕਰ, ਤੂੰ ਮੇਰੀ ਗੱਲ ਨਹੀਂ ਮੰਨਦਾ, ਮੇਰੀ ਭੈਣ ਵਿਚਾਰੀ ਇਕੱਲੀ ਦੋ ਜਵਾਕਾਂ ਨਾਲ ਕੀ ਲੋਹੜੀ ਮਨਾਊਗੀ ਉਹ। ਨਾਲੇ ਜਿਹੜੀ ਭੈਣ ਦੇ ਜਾਣ ਦੀਆਂ ਤੂੰ ਗੱਲਾਂ ਕਰਦਾ, ਭੁੱਖੇ ਨੰਗੇ, ਉਹ ਤਾਂ ਆਪਣੀ ਖਾਣ ਚੀਜ਼ ਹੀ ਉਡੀਕਦੇ ਹੋਣਗੇ ਵੀ ਉਹ ਲੈ ਕੇ ਆਉਣਗੇ, ਆਪ ਤਾਂ ਉਹ ਨੰਗ ਨੇ, ਘਰੇ ਤਾਂ ਉਹਨਾਂ ਦੇ ਕੋਈ ਬੈਠਣ ਨੂੰ ਕੁਰਸੀ ਨਹੀਂ ਹੈਗੀ, ਟੁੱਟੇ ਮੰਜੇ ਡਾਹ ਦਿੰਦੀ ਆ ਉਹ, ਚਾਹ ਨਾ ਕਦੇ ਕੁਛ ਖਵਾਇਆ, ਤੂੰ ਕੀ ਭੁੱਖਿਆਂ ਨੰਗਿਆਂ ਨਾਲ ਵਰਤ ਕੇ ਲੈਣਾ। ਦੇਖੋ ਇੱਕ ਭਰਾ ਨੂੰ ਆਪਣੀ ਭੈਣ ਬਾਰੇ ਇੰਨਾ ਸੁਣਨਾ ਬੁਰਾ ਲੱਗਦਾ, ਪਰ ਜਿਹੜਾ ਜੱਸਾ ਸੀ ਨਾ ਉਹ ਬਹੁਤ ਜ਼ਿਆਦਾ ਨਰਮ ਸੀ, ਉਹ ਆਪਣੇ ਘਰ ਵਾਲੀ ਦੀ ਵੱਡੀ ਤੋਂ ਵੱਡੀ ਗੱਲ ਵੀ ਸਹਿ ਲੈਂਦਾ ਸੀ। ਚਲੋ ਜਦੋਂ ਉਹ ਜ਼ਿਆਦਾ ਕਹਿਣ ਲੱਗਦੀ ਹੈ ਤੇ ਉਹਨੂੰ ਇਹ ਹੁੰਦਾ ਵੀ ਕਲੇਸ਼ ਕਰੂਗੀ, ਵੀ ਚੱਲ ਵਗ ਜਾਂਦੇ ਹਾਂ। ਤਿਆਰ ਹੁੰਦੇ ਆ, ਗੱਡੀ ਸਟਾਰਟ ਕਰਦੇ ਆ ਤੇ ਬਾਜ਼ਾਰ ਦੇ ਵਿੱਚੋਂ ਜੱਸੇ ਦੇ ਘਰ ਵਾਲੀ ਵਾਹਵਾ ਸਮਾਨ ਲੈ ਲੈਂਦੀ ਆ ਤੇ ਭੈਣ ਦੇ ਘਰੇ ਪਹੁੰਚ ਜਾਂਦੀ ਆ। ਚਲੋ ਭਾਈ ਭੈਣ ਦੇ ਘਰੇ ਜਾ ਕੇ ਲੋਹੜੀ ਮਨਾਉਂਦੇ ਆ, ਰਾਤ ਨੂੰ ਉੱਥੇ ਹੀ ਰਹਿੰਦੇ ਆ ਤੇ ਉੱਧਰੋਂ ਵਿਚਾਰੀ ਪਾਲੀ ਆ ਜਿਹੜੀ ਉਹ ਉਡੀਕ ਕੇ ਹਟ ਜਾਂਦੀ ਆ। ਤੇ ਅਗਲੇ ਦਿਨ ਸਵੇਰੇ ਜੱਸਾ ਜਿਹੜਾ ਕਹਿੰਦਾ ਵੀ ਮੈਂ ਤਾਂ ਜਾ ਕੇ ਪਾਣੀ ਲਾਉਣਾ, ਚੱਲ ਛੇਤੀ ਚੱਲੀਏ। ਗੁੱਸਾ ਤਾਂ ਉਹਨੂੰ ਹੁੰਦਾ ਵੀ ਮੇਰੀ ਭੈਣ ਕੋਲੇ ਨਹੀਂ ਗਈ, ਪਰ ਉਹ ਸਿਆਣਾ ਹੁੰਦਾ, ਨਰਮ ਹੁੰਦਾ। ਤੇ ਚਲੋ ਭਾਈ ਉਹ ਸਵੇਰੇ ਸਦੇਹੀ ਤੁਰ ਪੈਂਦੇ ਆ ਤੇ ਜਦੋਂ ਜਾਂਦੇ ਆ ਵਾਪਸ ਤੇ ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋ ਜਾਂਦਾ। ਤਾਂ ਪਾਲੀ ਨੂੰ ਦਸ ਕੁ ਵਜੇ ਫੋਨ ਆਉਂਦਾ ਮਾਘੀ ਵਾਲੇ ਦਿਨ ਉਹਨੂੰ ਫੋਨ ਆਇਆ ਹੁੰਦਾ ਉਹਦੀ ਭਰਜਾਈ ਦੀ ਭੈਣ ਦਾ, ਜਿਹੜੀ ਸਾਲੀ ਕੋਲੇ ਜੱਸਾ ਗਿਆ ਹੁੰਦਾ। ਉਹ ਕਹਿੰਦੀ ਵੀ ਤੇਰੇ ਭਰਾ ਭਰਜਾਈ ਦਾ ਨਾ ਐਕਸੀਡੈਂਟ ਹੋ ਗਿਆ, ਇੱਥੋਂ ਮੇਰੇ ਕੋਲੋਂ ਗਏ ਸੀ ਤੇ ਤੂੰ ਛੇਤੀ ਹਸਪਤਾਲ ਪਹੁੰਚ। ਪਾਲੀ ਆਪਦੇ ਭਰਾ ਦੇ ਐਕਸੀਡੈਂਟ ਬਾਰੇ ਸੁਣ ਕੇ ਉਹਨਾਂ ਹੀ ਪੈਰੀਂ ਹੈ ਨਾ ਉਹਦੀ ਤਿਆਰ ਹੁੰਦੀ ਆ ਤੇ ਹਸਪਤਾਲ ਪਹੁੰਚ ਜਾਂਦੀ ਆ। ਜਦੋਂ ਉਹ ਹਸਪਤਾਲ ਜਾ ਕੇ ਵੇਖਦੀ ਆ ਤਾਂ ਉਹਦੇ ਭਰਾ ਦੇ ਵਾਹਵਾ ਸੱਟਾਂ ਵੱਜੀਆਂ ਹੁੰਦੀਆਂ ਤੇ ਉਹਦੀ ਭਰਜਾਈ ਦੇ ਘੱਟ ਸੱਟ ਹੁੰਦੀ ਆ, ਜਵਾਕਾਂ ਦੇ ਵੀ ਘੱਟ ਹੁੰਦੀ ਆ। ਉਹਦੀ ਭਰਜਾਈ ਤੇ ਤਾਂ ਚਲੋ ਪੱਟੀਆਂ ਪੁੱਟੀਆਂ ਕਰਕੇ ਡਾਕਟਰ ਆ ਜਿਹੜੇ ਕਹਿ ਦਿੰਦੇ ਆ ਵੀ ਇਹਨੂੰ ਬਹੁਤੀ ਦਵਾਈ ਦੀ ਲੋੜ ਨਹੀਂ, ਤੇ ਪਰ ਜਿਹੜਾ ਉਹਦਾ ਭਰਾ ਹੁੰਦਾ ਉਹਦੇ ਖੂਨ ਦੀ ਬੋਤਲ ਲੱਗਣੀ ਹੁੰਦੀ ਆ। ਜਦੋਂ ਪਾਲੀ ਜਾ ਕੇ ਖੜਦੀ ਆ ਤਾਂ ਡਾਕਟਰ ਆਉਂਦੇ ਆ ਕਾਹਲੀ ਦੇ ਵਿੱਚ ਤੇ ਕਹਿੰਦੇ ਆ ਵੀ ਜੱਸੇ ਦੇ ਨਾਲ ਕੌਣ ਆ ਭਾਈ, ਉਹਦੇ ਨਾਲ ਖੂਨ ਦੀ ਬੋਤਲ ਲੱਗਣੀ ਆ ਤੇ ਖੂਨ ਵਾਹਵਾ ਵਹਿ ਗਿਆ। ਤਾਂ ਪਾਲੀ ਅੱਗੇ ਹੋ ਕੇ ਡਾਕਟਰ ਨੂੰ ਕਹਿੰਦੀ ਵੀ ਉਹ ਮੇਰਾ ਭਰਾ ਗਾ, ਸਾਡਾ ਭੈਣ ਭਰਾਵਾਂ ਦਾ ਬਲੱਡ ਗਰੁੱਪ ਇੱਕੋ ਹੀ ਆ, ਤੁਸੀਂ ਮੇਰਾ ਖੂਨ ਲੈ ਲਓ। ਡਾਕਟਰ ਜਿਹੜੇ ਨਰਸ ਨੂੰ ਕਹਿੰਦੇ ਆ ਕਿ ਫਟਾਫਟ ਇਹਨਾਂ ਦੇ ਬਲੱਡ ਟੈਸਟ ਕਰੋ, ਕਿਉਂਕਿ ਭਾਵੇਂ ਉਹਨੇ ਕਹਿਤਾ ਸੀ ਪਰ ਡਾਕਟਰਾਂ ਨੇ ਇੱਕ ਵਾਰ ਟੈਸਟ ਜ਼ਰੂਰ ਕਰਨਾ ਹੁੰਦਾ। ਚਲੋ ਜਦੋਂ ਉਹਦਾ ਹੈ ਨਾ ਬਲੱਡ ਸੈਂਪਲ ਲੈ ਕੇ ਟੈਸਟ ਕੀਤੇ ਜਾਂਦੇ ਆ ਤਾਂ ਪਾਲੀ ਦਾ ਖੂਨ ਆ ਜਿਹੜਾ ਉਹ ਜੱਸੇ ਦੇ ਨਾਲ ਮਿਲਦਾ ਹੁੰਦਾ। ਪਾਲੀ ਆਪਦੇ ਭਰਾ ਦੇ ਲਈ ਖੂਨ ਦੀ ਬੋਤਲ ਦਿੰਦੀ ਆ ਤੇ ਜੱਸੇ ਦੇ ਖੂਨ ਚੜ੍ਹਾ ਦਿੱਤਾ ਜਾਂਦਾ। ਖੂਨ ਤੋਂ ਬਾਅਦ ਡਾਕਟਰ ਕਹਿੰਦਾ ਵੀ ਇਹਨਾਂ ਦਾ ਆਪਰੇਸ਼ਨ ਹੋਣਾ ਭਾਈ, ਤੁਸੀਂ ਪੱਚੀ ਹਜ਼ਾਰ ਰੁਪਈਆ ਜਮ੍ਹਾਂ ਕਰਾਓ। ਤੇ ਉਦੋਂ ਤੱਕ ਜਿਹੜੀ ਜੱਸੇ ਦੇ ਘਰ ਵਾਲੀ ਆ ਉਹਦੀ ਭੈਣ ਆ ਚੁੱਕੀ ਹੁੰਦੀ ਆ ਤੇ ਉਹ ਨਾ ਆਪਦੀ ਭੈਣ ਨੂੰ ਕਹਿੰਦੀ ਵੀ ਦੇਖ ਮੇਰੇ ਕੋਲੇ ਤਾਂ ਪੱਚੀ ਹਜ਼ਾਰ ਹੈ ਨਹੀਂ ਭੈਣੇ, ਤੂੰ ਐਂ ਕਰ ਤੇਰੇ ਕੋਲੇ ਹੋਣਗੇ ਵੀ ਤੂੰ ਕੇਰਾਂ ਮੈਨੂੰ ਪੱਚੀ ਹਜ਼ਾਰ ਦੇ ਦੇ ਵੀ ਜੱਸੇ ਦਾ ਆਪਰੇਸ਼ਨ ਕਰਾਉਣਾ। ਤਾਂ ਜੱਸੇ ਦੀ ਸਾਲੀ ਹੈ ਜਿਹੜੀ ਆਪਦੀ ਭੈਣ ਨੂੰ ਕਹਿੰਦੀ ਕਿ ਲੈ ਭੈਣੇ ਤੂੰ ਤਾਂ ਹੱਦ ਕਰਦੀ ਆ, ਮੇਰੇ ਕੋਲੇ ਕਿੱਥੇ ਪੈਸੇ ਆ। ਉਹ ਕਹਿੰਦੀ ਵੀ ਤੇਰੇ ਕੋਲੇ ਕਿਉਂ ਨਹੀਂ, ਪੈਸਾ ਤਾਂ ਸਾਰਾ ਤੇਰੇ ਕੋਲ ਹੀ ਹੁੰਦਾ, ਵੀ ਬਾਹਰ ਰਹਿੰਦਾ ਜੀਜਾ ਹੈ ਨਾ, ਪੈਸੇ ਤਾਂ ਤੈਨੂੰ ਪਾਉਂਦਾ ਹੀ ਆ। ਕਹਿੰਦੀ ਹੁਣ ਤਾਂ ਦੋ ਮਹੀਨੇ ਹੋ ਗਏ ਤੇਰੇ ਜੀਜੇ ਨੇ ਕੋਈ ਪੈਸੇ ਪਾਏ ਨਹੀਂ ਗੇ ਤੇ ਮੇਰੇ ਕੋਲੇ ਤਾਂ ਹੈ ਨਹੀਂ। ਚਲੋ ਇਹ ਗੱਲਾਂ ਸੁਣ ਕੇ ਪਾਲੀ ਆ ਜਿਹੜੀ ਉੱਥੋਂ ਤੁਰ ਜਾਂਦੀ ਆ ਤੇ ਜਿਹੜੀ ਜੱਸੇ ਦੀ ਸਾਲੀ ਹੁੰਦੀ ਆ ਉਹ ਆਪਦੀ ਭੈਣ ਨੂੰ ਕਹਿੰਦੀ ਲੈ, ਕਹਿੰਦੀ ਵੱਡਾ ਹੇਜਲਾ ਬਣਿਆ ਰਹਿੰਦਾ ਤੇਰੇ ਘਰ ਵਾਲਾ ਭੈਣ ਦਾ, ਉਹ ਟਲ ਗਈ। ਕਹਿੰਦੀ ਖੂਨ ਤਾਂ ਕਹਿੰਦੀ ਚੱਲ ਦੇ ਤਾ, ਹੁਣ ਕਹਿੰਦੀ ਉਹਨੂੰ ਐਂ ਹੋਊਗਾ ਵੀ ਪੈਸੇ ਮੇਰੇ ਤੋਂ ਨਾ ਮੰਗ ਲੈਣ। ਜੱਸੇ ਦੇ ਘਰ ਵਾਲੀ ਵੀ ਉਹਦੀ ਗੱਲ 'ਚ ਹੰਗਾਰਾ ਭਰਦੀ ਆ ਤੇ ਉਹ ਕਹਿੰਦੀ ਫਿਰ ਹੁਣ ਮੈਂ ਕੀ ਕਰਾਂ। ਚਲੋ ਭਾਈ ਉਹ ਇੰਨਾ ਕੁ ਗੱਲ ਕਰਦੀਆਂ ਨੇ ਤੇ ਇੰਨੇ ਡਾਕਟਰ ਫੇਰ ਆ ਜਾਂਦਾ, ਕਹਿੰਦੇ ਭਾਈ ਜੱਸੇ ਦਾ ਆਪਰੇਸ਼ਨ ਆ ਜਿਹੜਾ ਛੇਤੀ ਕਰਨਾ ਪਊਗਾ, ਜਲਦੀ ਤੋਂ ਜਲਦੀ ਪੈਸੇ ਜਮ੍ਹਾਂ ਕਰਾਓ। ਤਾਂ ਜੱਸੇ ਦੇ ਘਰ ਵਾਲੀ ਆ ਜਿਹੜੀ ਹੋਰ ਕਿਸੇ ਨੂੰ ਫੋਨ ਲਾਉਣ ਲੱਗ ਜਾਂਦੀ ਆ, ਪਰ ਉਹਨੂੰ ਹਰ ਕੋਈ ਪੈਸਿਆਂ ਨੂੰ ਜਵਾਬ ਦੇ ਦਿੰਦਾ। ਇੰਨੇ ਨੂੰ ਪਾਲੀ ਆਉਂਦੀ ਆ ਤੇ ਆ ਕੇ ਸਿੱਧੀ ਨਰਸ ਦੇ ਕੋਲ ਜਾ ਕੇ ਕਹਿੰਦੀ ਵੀ ਮੇਰੇ ਭਰਾ ਦਾ ਆਪਰੇਸ਼ਨ ਕਰੋ, ਆਹ ਲਓ ਪੈਸੇ। ਪੱਚੀ ਹਜ਼ਾਰ ਰੁਪਈਆ ਉਹ ਨਰਸ ਕੋਲ ਜਮ੍ਹਾਂ ਕਰਾ ਦਿੰਦੀ ਆ। ਤੇ ਜੱਸੇ ਦੇ ਘਰ ਵਾਲੀ ਤੇ ਜੱਸੇ ਦੀ ਸਾਲੀ ਜਿਹੜੀਆਂ ਦੂਰ ਬੈਠੀਆਂ ਦੇਖ ਰਹੀਆਂ ਹੁੰਦੀਆਂ ਤੇ ਉਹ ਸੋਚਦੀ ਆ ਵੀ ਇਹ ਤਾਂ ਇੰਨੇ ਗਰੀਬ ਆ, ਇਹ ਪੈਸੇ ਕਿੱਥੋਂ ਲਿਆਈ। ਤੇ ਚੱਲ ਭਾਈ ਉਹਨੂੰ ਥੋੜ੍ਹਾ ਅਹਿਸਾਸ ਵੀ ਹੁੰਦਾ ਵੀ ਜਿਹਨੂੰ ਮੈਂ ਭੁੱਖੇ ਨੰਗੇ ਕਹਿੰਦੀ ਸੀ ਹੈ ਨਾ, ਤੇ ਜਿਹੜੀ ਭੈਣ ਕੋਲੇ ਮੈਂ ਭੱਜ ਕੇ ਲੋਹੜੀ ਲੈ ਕੇ ਗਈ ਵੀ ਇਹ ਤਾਂ ਖੜ੍ਹੀ ਨਾ, ਵੀ ਉਹ ਭੁੱਖ ਨੰਗੇ ਵਾਲੀ ਕੰਮ ਆਈ। ਕਿਉਂਕਿ ਕਹਿੰਦੇ ਆ ਕਿ ਸਮਾਂ ਜਿਹੜਾ ਉਹ ਬੰਦੇ ਨੂੰ ਅਹਿਸਾਸ ਜ਼ਰੂਰ ਕਰਾ ਦਿੰਦਾ।
ਚਲੋ ਜੱਸੇ ਦਾ ਆਪਰੇਸ਼ਨ ਹੋ ਜਾਂਦਾ ਤੇ ਪਾਲੀ ਆ ਜਿਹੜੀ ਉਹ ਓਨਾ ਟਾਈਮ ਹਸਪਤਾਲ 'ਚ ਹੀ ਰਹਿੰਦੀ ਆ। ਜਦੋਂ ਪਾਲੀ ਦੇ ਘਰ ਵਾਲੇ ਨੂੰ ਪਤਾ ਲੱਗਦਾ, ਸ਼ਾਮ ਨੂੰ ਉਹ ਵੀ ਆ ਜਾਂਦਾ ਤੇ ਚਲੋ ਭਾਈ ਉਸ ਤੋਂ ਬਾਅਦ ਹਨਾ ਜੱਸੇ ਨੂੰ ਹੋਸ਼ ਆ ਜਾਂਦੀ ਆ। ਡਾਕਟਰ ਕਹਿੰਦੇ ਆ ਵੀ ਕੱਲ੍ਹ ਨੂੰ ਭਾਈ ਦਸ ਹਜ਼ਾਰ ਰੁਪਈਆ ਲੈ ਕੇ ਆ ਜਿਓ ਤੇ ਛੁੱਟੀ ਕਰਨੀ ਆ। ਪਾਲੀ ਉਸੇ ਸ਼ਾਮ ਘਰੇ ਜਾਂਦੀ ਆ, ਜਾ ਕੇ ਅਗਲੇ ਦਿਨ ਸਵੇਰੇ ਉਹ ਆਪਦੇ ਘਰ ਵਾਲੇ ਨਾਲ ਆਉਂਦੀ ਆ, ਨਾਲੇ ਤਾਂ ਰੋਟੀ ਪਾਣੀ ਲਿਆਉਂਦੀ ਆ, ਦਸ ਹਜ਼ਾਰ ਰੁਪਈਆ ਲੈ ਕੇ ਆਉਂਦੀ ਆ ਤੇ ਜੱਸੇ ਨੂੰ ਛੁੱਟੀ ਹੋ ਜਾਂਦੀ ਆ। ਛੁੱਟੀ ਹੁੰਦੀ ਆ ਤੇ ਪਾਲੀ ਤੇ ਉਹਦੇ ਘਰ ਵਾਲਾ ਨਾਲ ਉਹਦੇ ਪਿੰਡ ਹੀ ਆ ਜਾਂਦੇ ਆ। ਜੱਸੇ ਦੀ ਸਾਲੀ ਆ ਜਿਹੜੀ ਉਦਣ ਹੀ ਹਸਪਤਾਲ ਚੋਂ ਵਾਪਸ ਘਰੇ ਚਲੀ ਜਾਂਦੀ ਆ। ਚਲੋ ਭਾਈ ਇਹ ਦੋਨੋਂ ਆ ਜਾਂਦੇ ਆ, ਜੱਸਾ ਤੇ ਉਹਦੇ ਘਰ ਵਾਲੀ, ਪਾਲੀ ਤੇ ਉਹਦੇ ਘਰ ਵਾਲਾ। ਆ ਕੇ ਚਲੋ ਜਦੋਂ ਚਾਹ ਪਾਣੀ ਪੀਂਦੇ ਆ ਤਾਂ ਜੱਸਾ ਆਪਣੇ ਘਰ ਵਾਲੀ ਨੂੰ ਕਹਿੰਦਾ ਕਿ ਹਸਪਤਾਲ ਦੇ ਵਿੱਚ ਕਿੰਨੇ ਪੈਸੇ ਲੱਗ ਗਏ ਤੇ ਨਾਲੇ ਆਪਣੇ ਕੋਲੇ ਤਾਂ ਪੈਸੇ ਹੈ ਨਹੀਂ ਸੀ, ਤੂੰ ਪੈਸੇ ਕਿੱਥੋਂ ਲਾਏ? ਤਾਂ ਪਾਲੀ ਕਹਿੰਦੀ ਵੀ ਵੀਰੇ ਤੇਰੀ ਜਾਨ ਪਿਆਰੀ ਆ ਹਨਾ, ਜੇ ਪੈਸੇ ਲੱਗ ਗਏ ਤੇ ਫੇਰ ਕੀ ਹੋ ਗਿਆ, ਤੂੰ ਠੀਕ ਆ ਨਾ, ਸਾਡੇ ਲਈ ਇਹੀ ਬਹੁਤ ਆ, ਤੂੰ ਪੈਸਿਆਂ ਦੀਆਂ ਗੱਲਾਂ ਕਿਉਂ ਕਰਦਾ? ਉਹ ਕਹਿੰਦਾ ਨਹੀਂ ਭੈਣੇ, ਸੱਚੀ ਪੁੱਛਦਾ ਮੈਂ ਤਾਂ ਵੀ ਪੈਸੇ ਤਾਂ ਸਾਡੇ ਕੋਲੇ ਹੈ ਨਹੀਂ ਸੀ, ਹੁਣ ਹਸਪਤਾਲ 'ਚ ਪੈਸੇ ਤਾਂ ਲੱਗੇ ਹੀ ਹੋਣਗੇ। ਉਹ ਕਹਿੰਦੀ ਫੇਰ ਕੀ ਹੋ ਗਿਆ, ਕੋਈ ਨਾ। ਕਹਿੰਦਾ ਨਹੀਂ ਨਹੀਂ ਭੈਣੇ, ਜਿਹਦੇ ਪੈਸੇ ਲੱਗੇ ਹੈਗੇ, ਕਹਿੰਦਾ ਹੁਣ ਮੋੜਨੇ ਤਾਂ ਹੋਣਗੇ, ਕਹਿੰਦਾ ਇਹਦੀ ਭੈਣ ਨੇ ਦਿੱਤੇ ਹੋਣਗੇ, ਕੱਲ੍ਹ ਨੂੰ ਇਹਦੀ ਭੈਣ ਨਾਲ ਇਹਦਾ ਫਰਕ ਪਵੇ ਹਨਾ, ਵੀ ਸੁਣਾਈ ਕਰ ਦਿਆਂਗੇ ਉਹਨਾਂ ਨੂੰ ਵੀ ਭਾਈ ਅਸੀਂ ਤੁਹਾਡੇ ਪੈਸੇ ਮੋੜਾਂਗੇ। ਇਹ ਗੱਲ ਸੁਣ ਕੇ ਜੱਸੇ ਦੇ ਘਰ ਵਾਲੀ ਹੈ ਜਿਹੜੀ, ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਜੱਸੇ ਨੂੰ ਕਹਿੰਦੀ, ਜੱਸੇ ਮੈਨੂੰ ਮਾਫ ਕਰ ਦੇ, ਜਿਹੜਾ ਕੁਛ ਤੂੰ ਸੋਚ ਰਿਹਾ ਇਹੋ ਜਿਹਾ ਕੁਛ ਵੀ ਨਹੀਂ, ਤੇਰੇ ਇਲਾਜ ਤੇ ਪੈਸੇ ਮੇਰੀ ਭੈਣ ਨੇ ਨਹੀਂ ਸਗੋਂ ਤੇਰੀ ਭੈਣ ਨੇ ਲਾਏ ਆ। ਫਿਰ ਉਹ ਸਾਰੀ ਗੱਲ ਜੱਸੇ ਨੂੰ ਦੱਸਦੀ ਆ ਵੀ ਜਦੋਂ ਤੂੰ ਬੇਹੋਸ਼ ਸੀ ਤਾਂ ਤੇਰੀ ਭੈਣ ਨੇ ਖੂਨ ਦਿੱਤਾ, ਇਸੇ ਨੇ ਪੈਸੇ ਲਾਏ ਆ। ਤੇ ਜੱਸਾ ਆਪਦੀ ਭੈਣ ਵੱਲ ਝਾਕਦਾ, ਭੈਣੇ ਤੇਰੇ ਘਰੇ ਤਾਂ ਇੰਨੀ ਗਰੀਬੀ ਆ, ਤੁਸੀਂ ਤਾਂ ਮਸਾਂ ਆਪਦਾ ਵੇਲਾ ਪੂਰਾ ਕਰਦੇ ਹੋ ਤੇ ਤੂੰ ਪੈਸੇ ਕਿੱਥੋਂ ਲਾਏ? ਉਹ ਕਹਿੰਦੀ ਵੀ ਵੀਰੇ ਤੂੰ ਮੇਰਾ ਅੰਮਾ ਜਾਇਆ ਵੀਰ ਆ ਹਨਾ, ਮੈਨੂੰ ਤੇਰੀ ਜਾਨ ਪਿਆਰੀ ਆ, ਮੈਂ ਕਿਤੋਂ ਮਰਜ਼ੀ ਲਾਤੇ। ਕਹਿੰਦਾ ਨਾ ਨਾ ਭੈਣੇ। ਫਿਰ ਨਾ ਉਹਦੀ ਨਿਗਾਹ ਜਾਂਦੀ ਆ ਉਹਦੇ ਕੰਨਾਂ ਤੇ, ਤੇ ਉਹ ਕਹਿੰਦਾ ਤੇਰੇ ਕੰਨ ਖਾਲੀ ਕਿਉਂ ਨੇ? ਉਹ ਕਹਿੰਦੀ ਵੀ ਵੀਰਾ ਤੇਰੀ ਜਾਨ ਬਚਾਉਣ ਵਾਸਤੇ ਮੈਂ ਆਪਣੇ ਕੰਨਾਂ ਦੀਆਂ ਵਾਲੀਆਂ ਵੇਚਤੀਆਂ। ਹੁਣ ਖੜ੍ਹੇ ਪੈਰ ਡਾਕਟਰ ਪੈਸੇ ਮੰਗਦਾ ਸੀਗਾ, ਉਹਨਾਂ ਨੇ ਤਾਂ ਪੈਸੇ ਲੈਣੇ ਸੀ, ਫੇਰ ਇਲਾਜ ਕਰਨਾ ਸੀ। ਹੁਣ ਮੈਂ ਜਦੋਂ ਹਨਾ ਆਸੇ-ਪਾਸੇ ਵੇਖਿਆ ਵੀ ਪੈਸੇ ਦਾ ਕੋਈ ਪ੍ਰਬੰਧ ਨਹੀਂ ਹੁੰਦਾ, ਤੇ ਫਿਰ ਮੈਂ ਕੰਨਾਂ ਦੀਆਂ ਵਾਲੀਆਂ ਕੀ ਕਰਨੀਆਂ ਸੀ, ਜਦੋਂ ਮੇਰਾ ਅੰਮਾ ਜਾਇਆ ਹੀ ਮੰਜੇ 'ਤੇ ਪਿਆ ਸੀ ਤੇ ਮੈਂ ਕੰਨਾਂ ਦੀਆਂ ਵਾਲੀਆਂ ਵੇਚਤੀਆਂ। ਇਹ ਗੱਲ ਸੁਣ ਕੇ ਜੱਸੇ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਆਪਦੇ ਘਰ ਵਾਲੀ ਵੱਲ ਝਾਕਦਾ ਤੇ ਉਹ ਸੋਚਦਾ ਵੀ ਮੈਂ ਕਿੱਡਾ ਨਿਰਮੋਹਾ ਤੇ ਕਿੱਡਾ ਨਿਰਦਈ ਭਰਾ ਸੀ ਵੀ ਮੈਂ ਆਪਣੇ ਘਰ ਵਾਲੀ ਦੇ ਪਿੱਛੇ ਲੱਗ ਕੇ ਇਹਦੀ ਭੈਣ ਕੋਲੇ ਤਾਂ ਚਲਿਆ ਗਿਆ ਤੇ ਨਾਲੇ ਇਹਦੀ ਭੈਣ ਕੋਲੇ ਪੈਸਾ ਬਥੇਰਾ, ਇਹਦੀ ਭੈਣ ਨੇ ਤਾਂ ਮਦਦ ਕਰੀ ਨਹੀਂ, ਵੀ ਪਤਾ ਨਹੀਂ ਮੋੜਨਗੇ ਕਿ ਨਾ, ਤੇ ਮੇਰੀ ਭੈਣ ਦੇਖ ਲੈ ਮੇਰੀ ਨਾਲ ਖੜ੍ਹੀ। ਤੇ ਮੁੜ ਕੇ ਉਹ ਆਪਣੇ ਘਰ ਵਾਲੀ ਵੱਲ ਦੇਖਦਾ ਤੇ ਉਹਦੇ ਘਰ ਵਾਲੀ ਹੈ ਜਿਹੜੀ ਉਹ ਪਹਿਲਾਂ ਹੀ ਹਨਾ ਉਹਨੂੰ ਅਹਿਸਾਸ ਹੋ ਚੁੱਕਿਆ ਹੁੰਦਾ ਤੇ ਉਹ ਕਹਿੰਦੀ ਕਿ ਪਾਲੀ ਭੈਣੇ ਮੈਨੂੰ ਮਾਫ ਕਰ ਦੇ, ਮੇਰੀਆਂ ਅੱਖਾਂ 'ਤੇ ਪੱਟੀ ਬੰਨੀ ਸੀ, ਤੂੰ ਇਸ ਘਰ ਦੀ ਜਾਈ ਸੀ, ਤੇਰੇ ਕੋਲੇ ਆਉਣ ਦੀ ਬਜਾਏ ਮੈਂ ਆਪਦੀ ਭੈਣ ਕੋਲੇ ਗਈ ਤੇ ਮੇਰੀ ਭੈਣ ਨੇ ਸਾਨੂੰ ਮੌਕੇ 'ਤੇ ਹਨਾ ਜਵਾਬ ਦੇਤਾ ਤੇ ਮੈਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ, ਤੂੰ ਮੈਨੂੰ ਮਾਫ ਕਰ ਦੇ, ਤੂੰ ਇਸ ਘਰ ਦੀ ਧੀ ਆ, ਤੇਰਾ ਬਣਦਾ ਮਾਣ ਸਤਿਕਾਰ ਆ ਜਿਹੜਾ ਉਹ ਤੈਨੂੰ ਹਮੇਸ਼ਾ ਮਿਲੂਗਾ ਤੇ ਤੂੰ ਪੈਸੇ ਲਾਏ ਜਿਹੜੇ ਕੋਈ ਨਾ ਤੇਰੇ ਪੈਸੇ ਅਸੀਂ ਮੋੜਾਂਗੇ।
ਤੇ ਉਹ ਕਹਿੰਦੀ ਵੀ ਭਾਬੀ, ਮੈਨੂੰ ਪੈਸਿਆਂ ਦੀ ਕੋਈ ਭੁੱਖ ਨਹੀਂ, ਜੇ ਨਾ ਵੀ ਮੁੜਨਗੇ ਤਾਂ ਵੀ ਕੋਈ ਗੱਲ ਨਹੀਂ, ਮੈਂ ਕਿਹੜਾ ਕਿਸੇ ਤੇ ਲਾਏ ਆ, ਮੈਂ ਆਪਦੇ ਭਰਾ ਤੇ ਲਾਏ ਆ, ਮੇਰਾ ਅੰਮਾ ਜਾਇਆ ਵੀਰ, ਹਨਾ। ਭੈਣਾਂ ਤਾਂ ਵੀਰਾਂ ਦੀ ਸਦਾ ਹੀ ਸੁੱਖ ਮੰਗਦੀਆਂ। ਨਾਲੇ ਜੇ ਤੁਸੀਂ ਮੇਰੇ ਕੋਲੇ ਆਉਣਾ ਹੁੰਦਾ, ਭਾਵੇਂ ਮੇਰੇ ਕੋਲੇ ਕੁਛ ਲੈ ਕੇ ਨਾ ਆਇਆ ਕਰੋ, ਬਸ ਦਿਨ ਤਿਉਹਾਰ ਤੇ ਮੇਰੇ ਕੋਲੇ ਆ ਜਾਇਆ ਕਰੋ। ਆਂਢਣਾ ਗੁਆਂਢਣਾ ਜਦੋਂ ਮੇਰੇ ਕੋਲ ਆ ਕੇ ਕਹਿੰਦੀਆਂ ਵੀ ਸਾਡਾ ਭਰਾ ਆਇਆ ਸੀ, ਤੇ ਮੈਂ ਵੀ ਆਪਦੇ ਭਰਾ ਨੂੰ ਉਡੀਕਦੀ ਹਾਂ। ਭੈਣਾਂ ਨੂੰ ਭਰਾਵਾਂ ਨਾਲ ਪਿਆਰ ਹੁੰਦਾ, ਭਰਾਵਾਂ ਦਾ ਸਹਾਰਾ ਹੁੰਦਾ। ਸ਼ਰੀਕੇ ਦੇ ਵਿੱਚ ਭੈਣਾਂ ਨੇ ਆਪਦੀ ਹੈ ਨਾ ਠੁੱਕ ਬਣਾਉਣੀ ਹੁੰਦੀ ਆ। ਜਿਨ੍ਹਾਂ ਭੈਣਾਂ ਦੇ ਭਰਾ ਭਰਜਾਈਆਂ ਨਹੀਂ ਵਰਤਦੇ, ਉਹਨਾਂ ਨੂੰ ਤਾਂ ਸਹੁਰੇ ਵੀ ਨਹੀਂ ਸਿਆਣਦੇ। ਬਸ ਮੇਰਾ ਮਾਣ ਨਾ ਤੋੜਿਆ ਕਰੋ, ਮੈਨੂੰ ਕਿਸੇ ਚੀਜ਼ ਦੀ ਭੁੱਖ ਨਹੀਂ। ਤਾਂ ਫਿਰ ਉਸੇ ਟਾਈਮ ਜੱਸੇ ਦੇ ਘਰ ਵਾਲੀ ਆ ਜਿਹੜੀ, ਉਹਨੂੰ ਕਹਿੰਦੀ ਤੂੰ ਬੈਠ, ਆਪ ਫਿਰ ਉਹ ਬਾਜ਼ਾਰ ਜਾਂਦੀ ਆ। ਬਾਜ਼ਾਰੋਂ ਜਾ ਕੇ ਇੱਕ ਵਧੀਆ ਸੂਟ ਤੇ ਲੋਹੜੀ ਦਾ ਸਮਾਨ ਲਿਆਉਂਦੀ ਆ ਤੇ ਉਹਨੂੰ ਕਹਿੰਦੀ ਵੀ ਤੇਰੇ ਬਾਈ ਦੇ ਸੱਟ ਵੱਜੀ, ਨਹੀਂ ਅਸੀਂ ਆਉਂਦੇ, ਤੂੰ ਆਪ ਦਾ ਲੋਹੜੀ ਦਾ ਸਮਾਨ ਲੈ ਜਾ। ਉਹ ਕਹਿੰਦੀ ਨਹੀਂ ਭਾਬੀ, ਮੈਂ ਲੋਹੜੀ ਦਾ ਸਮਾਨ ਨਹੀਂ ਲੈਣ ਆਈ, ਮੈਂ ਤਾਂ ਮੇਰੇ ਭਰਾ ਕਰਕੇ ਆਈ ਹਾਂ। ਕਹਿੰਦੀ ਕੋਈ ਨਾ, ਫਿਰ ਤੂੰ ਇਸ ਘਰ ਦੀ ਧੀ ਆ, ਤੈਨੂੰ ਖਾਲੀ ਥੋੜ੍ਹੀ ਮੋੜਾਂਗੇ, ਤੇ ਮੇਰਾ ਤੇਰੇ ਨਾਲ ਵਾਅਦਾ, ਜੋ ਗਲਤੀ ਮੇਰੇ ਤੋਂ ਹੋਈ ਤੂੰ ਮੈਨੂੰ ਮਾਫ ਕਰ ਦੇ, ਅੱਗੇ ਤੋਂ ਤੇਰੀ ਲੋਹੜੀ ਦੀਵਾਲੀ ਕਦੇ ਵੀ ਨਹੀਂ ਖੁੰਝੂਗੀ, ਜਿੰਨਾ ਵੀ ਸਾਡਾ ਹੱਥ ਪੈਂਦਾ ਹੋਊ ਅਸੀਂ ਜ਼ਰੂਰ ਆਵਾਂਗੇ, ਤੇ ਤੇਰਾ ਵੀ ਜਦੋਂ ਜੀਅ ਕਰੇ ਹਨਾ, ਤੂੰ ਐਂ ਨਾ ਸੋਚੀਂ ਵੀ ਮੇਰੇ ਮਾਂ ਪਿਓ ਨਹੀਂ ਰਹੇ, ਇਹ ਤੇਰਾ ਹੀ ਘਰ ਹੈਗਾ, ਜਦੋਂ ਮਰਜ਼ੀ ਤੂੰ ਆਈਂ, ਦੁੱਖ ਸੁੱਖ ਆਪਦਾ ਜਦੋਂ ਵੀ ਤੂੰ ਕਰੀਂ, ਜਦੋਂ ਵੀ ਤੈਨੂੰ ਕਿਸੇ ਚੀਜ਼ ਦੀ ਲੋੜ ਹੋਊਗੀ ਅਸੀਂ ਪਿੱਛੇ ਨਹੀਂ ਹਟਾਂਗੇ, ਤੇ ਨਾਲੇ ਤੇਰੇ ਪੈਸੇ ਅੱਜ ਅਸੀਂ ਆਹ ਫਸਲ 'ਤੇ ਜ਼ਰੂਰ ਦੇ ਦਿਆਂਗੇ। ਤੇ ਉਹ ਕਹਿੰਦੀ ਕੋਈ ਨਾ ਭਾਬੀ, ਪੈਸੇ ਤਾਂ ਮੈਂ ਮੰਗੇ ਵੀ ਨਹੀਂ, ਬਸ ਮੇਰਾ ਅੰਮਾ ਜਾਇਆ ਵੀਰ ਜਿਉਂਦਾ ਵਸਦਾ ਰਹੇ। ਇਹ ਕਹਿ ਕੇ ਹੈ ਨਾ ਉਸ ਤੋਂ ਬਾਅਦ ਉਹ ਦੋਨੋਂ ਜੀਅ ਆ ਜਿਹੜੇ ਚਲੇ ਜਾਂਦੇ ਆ। ਤੇ ਰਸਤੇ ਦੇ ਵਿੱਚ ਜਾਂਦਿਆਂ ਪਾਲੀ ਆਪਣੇ ਘਰ ਵਾਲੇ ਨਾਲ ਗੱਲ ਕਰਦੀ ਆ ਵੀ ਮੈਂ ਤਾਂ ਤਰਸਦੀ ਆ ਹੈ ਨਾ ਨਣਦ ਭਰਜਾਈ ਦੇ ਰਿਸ਼ਤੇ ਨੂੰ, ਤੁਹਾਡੇ ਭੈਣ ਹੈ ਨਹੀਂ, ਵੀ ਨਹੀਂ ਆਪਾਂ ਤੁਹਾਡੀ ਭੈਣ ਦੇ ਜਾਂਦੇ। ਤੇ ਦੇਖ ਸਮਾਂ ਨਾ ਜਿਹੜਾ ਉਹ ਆਪੇ ਬੰਦੇ ਨੂੰ ਅਹਿਸਾਸ ਕਰਾ ਦਿੰਦਾ। ਮੈਂ ਕਦੇ ਵੀ ਆ ਕੇ ਆਪਦੀ ਭਰਜਾਈ ਕੋਲ ਜਾਂ ਭਰਾ ਕੋਲ ਇਹ ਗੱਲ ਨਹੀਂ ਕਹੀ ਸੀ ਵੀ ਤੁਸੀਂ ਉਹਨਾਂ ਨਾਲ ਵਰਤਦੇ ਹੋ, ਪਰ ਮੇਰੀ ਭਰਜਾਈ ਨੂੰ ਉਦੋਂ ਹੀ ਸੋਚਣਾ ਚਾਹੀਦਾ ਸੀ, ਕਿਉਂਕਿ ਮੇਰੀ ਭਰਜਾਈ ਦਾ ਭਰਾ ਇਹਨਾਂ ਨਾਲ ਵਰਤਦਾ ਨਹੀਂ, ਇਹ ਭੈਣਾਂ ਭੈਣਾਂ ਵਰਤਦੀਆਂ। ਤੇ ਉੱਥੇ ਮੇਰੀ ਭਰਜਾਈ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਸੀ ਵੀ ਮੈਂ ਤਾਂ ਹੈਗੀ ਆ ਨਾ ਇਹਦੀ ਭੈਣ, ਮੈਂ ਵੀ ਤਰਸਦੀ ਹੂੰ। ਚਲੋ ਮੈਂ ਨਹੀਂ ਚਾਹੁੰਦੀ ਕਿ ਹੈ ਨਾ ਇਹਨਾਂ ਦੇ ਵਿੱਚ ਕੋਈ ਦਰਾੜ ਪਵੇ, ਪਰ ਪਰਮਾਤਮਾ ਜਿਹੜਾ ਉਹ ਇੱਕ ਨਾ ਇੱਕ ਦਿਨ ਬੰਦੇ ਨੂੰ ਸਬਕ ਜ਼ਰੂਰ ਸਿਖਾਉਂਦਾ। ਫਿਰ ਉਸ ਦਿਨ ਤੋਂ ਬਾਅਦ ਜੱਸੇ ਦੇ ਘਰ ਵਾਲੀ ਇਹ ਸਮਝ ਗਈ ਸੀਗੀ ਕਿ ਜਿਹੜੀਆਂ ਘਰ ਦੀਆਂ ਧੀਆਂ ਹੁੰਦੀਆਂ ਉਹਨਾਂ ਦੇ ਨਾਲ ਹੀ ਬਰਕਤਾਂ ਹੁੰਦੀਆਂ। ਉਹਨੇ ਕਦੇ ਵੀ ਆਪਦੀ ਨਣਦ ਪਾਲੀ ਦਾ ਕੋਈ ਸ਼ਰੀਕਾ ਨਹੀਂ ਕੀਤਾ ਸੀ ਤੇ ਵਿਹਾਰ ਤਿਉਹਾਰ 'ਤੇ ਸਭ ਤੋਂ ਪਹਿਲਾਂ ਉਹਦੇ ਕੋਲੇ ਪਹੁੰਚਦੀ ਸੀ। ਹਾਂਜੀ ਦੋਸਤੋ, ਇਸ ਕਹਾਣੀ ਨੂੰ ਸੁਣਾਉਣ ਦਾ ਮਕਸਦ ਕਿਸੇ ਦੇ ਰਿਸ਼ਤੇ ਨੂੰ ਨਿੰਦਣਾ ਨਹੀਂ। ਬਹੁਤ ਸਾਰੇ ਪਰਿਵਾਰਾਂ ਵਿੱਚ ਇਹੋ ਜਿਹੀਆਂ ਗੱਲਾਂ ਹੁੰਦੀਆਂ। ਜਿਹੜੀਆਂ ਔਰਤਾਂ ਆਪਣੇ ਪੇਕਿਆਂ ਨੂੰ, ਆਪਦੀਆਂ ਭੈਣਾਂ ਨੂੰ ਲੁੱਝਦੀਆਂ ਨੇ, ਉਹਨਾਂ ਨੂੰ ਮੇਰਾ ਇਹੀ ਕਹਿਣਾ ਕਿ ਜੇ ਤੁਹਾਡੇ ਨਣਦਾਂ ਹੈਗੀਆਂ ਨੇ ਨਾ, ਤੇ ਉਹਨਾਂ ਦਾ ਵੀ ਘਰ 'ਤੇ ਹੱਕ ਹੁੰਦਾ। ਜਿਵੇਂ ਤੁਹਾਨੂੰ ਆਪਣੀਆਂ ਭੈਣਾਂ ਪਿਆਰੀਆਂ, ਤੁਹਾਡੇ ਘਰ ਵਾਲਿਆਂ ਨੂੰ ਵੀ ਆਪਣੀਆਂ ਭੈਣਾਂ ਪਿਆਰੀਆਂ ਹੁੰਦੀਆਂ। ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਭਰਾ ਭਰਜਾਈ ਤੁਹਾਡੇ ਨਾਲ ਵਰਤਣ, ਵਿਹਾਰ ਤਿਉਹਾਰ 'ਤੇ ਖੜ੍ਹਨ, ਤਾਂ ਤੁਸੀਂ ਵੀ ਆਪਣੀਆਂ ਨਣਦਾਂ ਨਾਲ ਜ਼ਰੂਰ ਖੜ੍ਹਿਆ ਕਰੋ। ਪਰਿਵਾਰਾਂ ਦੇ ਵਿੱਚ ਗੁੱਸੇ ਗਿਲੇ ਜਾਂ ਥੋੜ੍ਹੀ ਬਹੁਤੀ ਕਿਸੇ ਗੱਲ ਦੀ ਹੈ ਨਾ ਕੋਈ ਗਿਲਾ ਸ਼ਿਕਵਾ ਹੋ ਸਕਦਾ, ਪਰ ਇਹ ਰਿਸ਼ਤੇ ਆ ਜਿਹੜੇ ਇਹ ਵਰਤਣ ਦੇ ਹੁੰਦੇ ਆ। ਇਹਨਾਂ ਨੂੰ ਪਿਆਰ ਦੇ ਪਾਣੀ ਨਾਲ ਸਿੰਜਿਆ ਕਰੋ ਤੇ ਵਿਹਾਰ ਤਿਉਹਾਰ ਤੇ ਆਪਣੀਆਂ ਨਣਦਾਂ ਕੋਲ ਜ਼ਰੂਰ ਗੇੜਾ ਮਾਰਿਆ ਕਰੋ। ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਪਿਛਲੀ ਕਹਾਣੀ ਦੇ ਕਮੈਂਟ ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਜੀ। ਦੋਸਤੋ, ਆਪਣੀ ਪਿਛਲੀ ਕਹਾਣੀ ਤੇ ਤੁਹਾਡੇ ਜੋ ਕਮੈਂਟ ਆਏ ਨੇ, ਸਿੱਧੂ ਸਿੱਧੂ, ਬਹੁਤ ਸੋਹਣੀ ਕਹਾਣੀ ਹੈ sister. Gurmeet Kaur ji, very good story sister ਜੀ। ਅੱਗੇ Tajinder Kaur, very nice story, ਸਾਨੂੰ ਆਪਣੀ ਕਮਾਈ ਵਿੱਚੋਂ ਥੋੜ੍ਹਾ ਬਹੁਤ ਦਸਵੰਧ ਜ਼ਰੂਰ ਕੱਢਣਾ ਚਾਹੀਦਾ ਹੈ। ਵੀਰਪਾਲ ਬਰਾੜ, ਇਹਨਾਂ ਨੇ ਇਮੋਜੀ ਭੇਜੇ ਆ। ਪ੍ਰਗਟ ਸਿੰਘ ਦੀ ਆਈਡੀ ਤੋਂ ਮੇਰੀ ਭੈਣ ਗੁਰਮੀਤ ਮਖੂ ਤੋਂ ਨੇ, ਇਹਨਾਂ ਨੇ ਵੀ ਇਮੋਜੀ ਭੇਜੇ ਆ। ਅੱਗੇ ਬਲਦੇਵ ਸ਼ਰਮਾ, ਸਿਸਟਰ ਜੀ ਆਪਕਾ ਕਹਾਣੀ ਸੁਣਾਨੇ ਕਾ ਤਰੀਕਾ ਬਹੁਤ ਹੀ ਅੱਛਾ ਹੈ, ਐਕਸ ਆਰਮੀ ਬੀ ਆਰ ਮੋਗਾ। ਅੱਛਾ ਜੀ, ਤੁਸੀਂ ਹੈਗੇ ਹੋਗੇ ਆਰਮੀ ਦੇ ਵਿੱਚੋਂ ਰਿਟਾਇਰਡ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਹਾਨੂੰ ਕਹਾਣੀ ਵਧੀਆ ਲੱਗੀ ਤੇ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਗੇ ਆ ਸ਼ਬਦ ਦੀ ਆਈਡੀ ਤੋਂ, ਮੈਂ ਇਹਨਾਂ ਨੂੰ ਜਾਣਦੀ ਨਹੀਂ, ਨਵੇਂ ਸਬਸਕ੍ਰਾਈਬਰ ਨੇ ਆਪਣੇ। ਤੁਸੀਂ ਆਪਣਾ ਨਾਮ ਪਲੀਜ਼ ਜ਼ਰੂਰ ਦੱਸਿਓ ਤੇ ਤੁਸੀਂ ਕਿੱਥੋਂ ਇਹ ਵੀ ਜ਼ਰੂਰ ਦੱਸਿਓ। ਕੋਈ ਗੱਲ ਨਹੀਂ ਦੀਦੀ, ਪਰਫੈਕਟ ਤਾਂ ਕੋਈ ਵੀ ਨਹੀਂ ਹੁੰਦਾ, ਤੁਸੀਂ ਤਾਂ ਫਿਰ ਵੀ ਬਹੁਤ ਵਧੀਆ ਕਰ ਰਹੇ ਹੋ। We always waiting for you, God bless you. Thank you sister, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਕਮੈਂਟ ਤੇ ਰਿਪਲਾਈ ਵੀ ਕੀਤਾ ਸੀ ਤੁਹਾਡੇ ਤੇ। ਮਨਿੰਦਰ ਬੁੱਟਰ, ਤੁਸੀਂ ਟੈਨਸ਼ਨ ਨਾ ਲਵੋ ਸਿਸਟਰ ਜੀ, ਅਸੀਂ ਤੁਹਾਡੇ ਨਾਲ ਆ। ਕੈਮਰੇ ਮੂਹਰੇ ਗਲਤੀ ਸਭ ਤੋਂ ਹੋ ਜਾਂਦੀ ਆ, ਫਿਰ ਕੀ ਹੋਇਆ, don't worry. Thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਪੋਰਟਿੰਗ ਦੇ ਲਈ। ਹੈਪੀ ਸਿੰਘ, ਹੈਪੀ ਸਿੰਘ, ਇਹ ਮੇਰਾ ਵੀਰ ਬਹੁਤ ਸਮੇਂ ਤੋਂ ਆਪਣੇ ਚੈਨਲ ਤੇ ਜੁੜਿਆ ਹੋਇਆ ਆਪਣੇ ਨਾਲ। ਵੈਰੀ ਨਾਈਸ story sister ਜੀ। ਇਹ ਆਪਣੀ ਹਰ ਇੱਕ ਸਟੋਰੀ ਤੇ ਲਾਈਕ ਕਮੈਂਟ ਜ਼ਰੂਰ ਕਰਦੇ ਆ ਤੇ ਬਹੁਤ ਸਾਲਾਂ ਤੋਂ, ਮਤਲਬ ਜਦੋਂ ਦਾ ਆਪਣਾ ਚੈਨਲ ਸ਼ੁਰੂ ਕੀਤਾ, ਇਹ ਆਪਣੇ ਨਾਲ ਜੁੜੇ ਹੋਏ ਨੇ। ਹੋਰ ਵੀ ਬਹੁਤ ਸਾਰੇ ਸਬਸਕ੍ਰਾਈਬਰ ਆਪਣੇ ਜੁੜੇ ਹੋਏ ਨੇ ਆਪਣੇ ਨਾਲ, ਪਰ ਉਹ ਕਮੈਂਟ ਘੱਟ ਕਰਦੇ ਆ। ਪਹਿਲਾਂ ਸਾਰਿਆਂ ਦੇ ਕਮੈਂਟ ਆਪਾਂ ਰੀਡ ਕਰਦੇ ਸੀ, ਪਰ ਹੁਣ ਇਹ ਹੁੰਦਾ ਨਾ ਜਦੋਂ ਆਪਾਂ ਕਮੈਂਟ ਰੀਡ ਕਰਨ ਲੱਗ ਜਾਂਦੇ ਆ ਤਾਂ ਸਟੋਰੀ ਬਹੁਤ ਲੰਬੀ ਚਲੀ ਜਾਂਦੀ ਆ। ਪਰ ਪਿਛਲੇ ਦਿਨਾਂ ਤੋਂ ਮੈਨੂੰ ਕਾਫੀ ਡਿਮਾਂਡ ਆ ਰਹੀ ਸੀ ਕਿ ਤੁਸੀਂ ਕਮੈਂਟ ਨਹੀਂ ਪੜ੍ਹਦੇ, ਇਸ ਲਈ ਮੈਂ ਸੋਚਿਆ ਅੱਜ ਕਮੈਂਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਮੇਰੇ ਵੱਲੋਂ ਫੇਰ ਤੁਹਾਨੂੰ ਅਤੇ ਤੁਹਾਡੇ ਸਾਰੇ ਪਰਿਵਾਰ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਸਟੋਰੀ ਦੇ ਨਾਲ। ਧੰਨਵਾਦ ਜੀ।